ਹਾਂਜੀ, ਤੇ ਹਨਾ ਕਈ ਮਤਲਬ ਕਿ ਕਈ ਕਹਿੰਦੇ ਕਿ ਰੋਟੀ ਖਾ ਕੇ ਜਿਹੜਾ ਸਵੇਰੇ ਸਵੇਰੇ ਜਿਹੜੀ ਸੁਸਤੀ ਪੈ ਜਾਂਦੀ ਆ, ਤੇ ਮਤਲਬ ਕਿ ਮੈਨੂੰ ਵੀ ਇੱਦਾਂ ਹੀ ਹੁੰਦਾ ਸੀ, ਸੁਸਤੀ ਪੈ ਜਾਂਦੀ ਸੀ ਰੋਟੀ ਖਾ ਕੇ, ਤੇ ਫਿਰ ਕੰਮ ਕਰਨ ਨੂੰ ਮਨ ਨਹੀਂ ਕਰਦਾ ਸੀ। ਤੇ ਫਿਰ ਕਈ ਵਾਰੀ ਮੇਰੀ ਕੀ ਸਭ ਦੀ ਭੈਣਾਂ ਦੀ ਪ੍ਰੋਬਲਮ ਇਹ ਹੁੰਦੀ ਆ ਕਿ ਫ੍ਰੀ ਹੋ ਕੇ ਫਿਰ ਸਾਰੇ ਕੰਮ ਖਤਮ ਕਰਕੇ ਘਰ ਦੇ ਫਿਰ ਹੀ ਰੋਟੀ ਖਾਈਏ। ਤੇ ਬਟ ਜੇ ਤੁਸੀਂ ਆਹ ਵਾਲਾ ਕੰਮ ਡੇਲੀ ਕਰਨ ਲੱਗ ਜਾਓਗੇ ਤੇ ਤੁਹਾਨੂੰ ਜਿਹੜੀ ਆ ਸੁਸਤੀ ਵੀ ਨਹੀਂ ਪਏਗੀ, ਐਕਟਿਵ ਵੀ ਰਹੋਗੇ, ਤੇ ਮਤਲਬ ਕਿ ਜਿਹੜੀ ਆ ਬਾਡੀ ਤੁਹਾਡੀ, ਰੋਟੀ ਤੁਸੀਂ ਲੇਟ ਵੀ ਖਾ ਲਓ ਤੇ ਕੋਈ ਪ੍ਰੋਬਲਮ ਨਹੀਂ ਹੈ। ਤੇ ਇੱਕ ਵਾਰੀ ਆਹ ਵਾਲਾ ਜੂਸ ਬਣਾ ਕੇ ਤੁਸੀਂ ਡੇਲੀ ਪੀਣਾ ਸਟਾਰਟ ਕਰ ਦਿਓ, ਕਿਉਂਕਿ ਮੇਰੀ ਭੈਣ ਵੀ ਪੀ ਰਹੀ ਹੈ ਤੇ ਸੋਚਿਆ ਮੈਂ ਵੀ ਸਟਾਰਟ ਕਰਦਾ। ਬਟ ਮੈਂ ਸਟਾਰਟ ਕੀਤਾ ਹੋਇਆ ਸੀ ਪਹਿਲਾਂ ਦਾ, ਖੁਦ ਮੈਂ ਦੇਖਿਆ ਆ ਆਪਣੇ ਆਪ ਤੇ ਰਿਜ਼ਲਟ, ਤੇ ਫਿਰ ਤੁਹਾਨੂੰ ਮੈਂ ਨਾ ਦੱਸ ਰਹੀ ਹਾਂ। ਤੇ ਜਿਹੜੀ ਜੇ ਤੁਸੀਂ ਜ਼ਿਆਦਾ ਜੂਸ ਬਣਾਉਣਾ ਹੋਏ ਫਿਰ ਤੁਸੀਂ ਚੁਕੰਦਰ ਜਿਹੜੀ ਉਹ ਪੂਰੀ ਪਾ ਸਕਦੇ ਜੇ, ਬਟ ਮੈਂ ਇੱਕ ਗਲਾਸ ਹੀ ਬਣਾਉਣਾ ਹੈ, ਇਸ ਕਰਕੇ ਮੈਂ ਥੋੜ੍ਹਾ ਹੀ ਪੀਸ ਇਹਦੇ ਵਿੱਚ ਕੱਟ ਕੇ ਪਾਵਾਂਗੀ। ਤੇ ਮਤਲਬ ਕਿ ਇਹਦੇ ਵਿੱਚ ਹੋਰ ਤੁਹਾਡਾ ਕੋਈ ਜ਼ਿਆਦਾ ਮਿਹਨਤ ਨਹੀਂ ਹੈਗੀ। ਜੇ ਤੁਸੀਂ ਹੈ ਨਾ ਚਾਹੋ ਤਾਂ ਸਾਰੀਆਂ ਚੀਜ਼ਾਂ ਨੂੰ ਤੁਸੀਂ ਛਿੱਲ ਕੇ ਇੱਕ ਕੰਟੇਨਰ ਦੇ ਵਿੱਚ ਹੈ ਨਾ ਫਰਿੱਜ ਵਿੱਚ ਰੱਖ ਸਕਦੇ ਜੇ। ਤੇ ਜਿਹੜਾ ਹੈ ਨਾ ਕਈ ਵਾਰੀ ਇਹ ਵਾਲੀ ਆਲਸ ਹੁੰਦਾ ਆ ਸਾਨੂੰ ਕਿ ਹੈ ਨਾ ਕਿੱਥੇ ਸੰਤਰਾ ਛਿੱਲੀਏ, ਮਤਲਬ ਕਿ ਸਾਰੀਆਂ ਚੀਜ਼ਾਂ ਨੂੰ ਆਪਾਂ ਮਟੀਰੀਅਲ ਕਿੱਥੇ ਛਿੱਲ ਕੇ ਛਿੱਲ ਕੇ ਖਿਲਾਰੀਏ, ਤੇ ਚਲੋ ਇਹ ਨਾ ਰਹਿਣ ਦਿੰਦੇ ਹਾਂ। ਇਸ ਇੱਕ ਕੰਟੇਨਰ 'ਚ ਤੁਸੀਂ ਰੱਖ ਲਓ, ਤਿੰਨ ਚਾਰ ਦਿਨ ਲੰਘ ਜਾਂਦੇ ਆ, ਫਿਰ ਫ੍ਰੀ ਹੋ ਕੇ ਫਿਰ ਤੁਸੀਂ ਆਪਣਾ ਕੰਮ ਸਟਾਰਟ ਕਰ ਦਿਓ। ਬਾਕੀ ਜਿਹੜੇ ਆ ਛਿਲਕੇ ਜਿਹੜੇ ਆ ਸੰਤਰੇ ਦੇ, ਮੈਂ ਉਹ ਵੀ ਵੇਸਟ ਨਹੀਂ ਕੀਤੇ, ਉਹਨੂੰ ਵੀ ਮੈਂ ਗ੍ਰੈਂਡ ਕਰਕੇ ਤੇ ਥੋੜ੍ਹੀ ਜਿਹੀ ਉਹਦੇ ਵਿੱਚ ਚੁਕੰਦਰ ਪਾ ਕੇ ਉਹ ਵੀ ਫਰਿੱਜ ਵਿੱਚ ਸਟੋਰ ਕਰਕੇ ਰੱਖ ਲਿਆ ਆ। ਤੇ ਫਿਰ ਉਹ ਵੀ ਦੱਸਾਂਗੀ ਤੁਹਾਨੂੰ ਕਿ ਜਦੋਂ ਨੈਕਸਟ ਟਾਈਮ ਸਾਨੂੰ ਹੈ ਨਾ ਸੁਸਤੀ ਪੈਂਦੀ ਹੈ ਕੋਈ ਦੁਪਹਿਰਾਂ ਨੂੰ ਜਾਂ ਕੰਮ ਕਰਨ ਨੂੰ ਹੈ ਨਾ ਮਨ ਨਹੀਂ ਕਰਦਾ, ਤਾਂ ਉਸ ਵਕਤ ਤੁਸੀਂ ਕੀ ਕਰਨਾ ਆ। ਤੇ ਜੇ ਵੀਡੀਓ ਵੇਖਦੇ ਵੇਖਦੇ ਇੱਥੋਂ ਤੱਕ ਆ ਗਏ ਹੋ ਤੇ ਲਾਈਕ ਜ਼ਰੂਰ ਕਰ ਦਿਓ, ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਓ। ਪਲੱਸ ਇਹ ਹੈ ਕਿ ਜਦੋਂ ਵੀ ਤੁਸੀਂ ਜੂਸ ਬਣਾਉਣਾ ਹੈ, ਇਹਨੂੰ ਛਾਨਣਾ ਬਿਲਕੁਲ ਨਹੀਂ ਹੈਗਾ। ਇਹਦੇ ਵਿੱਚ ਫਾਈਬਰ ਵਗੈਰਾ ਬਿਲਕੁਲ ਵੀ ਤੁਸੀਂ ਡਿਸਕਾਰਡ ਨਹੀਂ ਕਰਨਾ, ਸਾਰਾ ਫਾਈਬਰ ਇਹਦੇ ਵਿੱਚ ਰੱਖਣਾ ਹੈ। ਹਾਂਜੀ, ਤੇ ਇਹ ਦੇਖੋ ਔਰੰਜ ਦੇ ਜਿਹੜੇ ਆ ਛਿਲਕੇ ਜਿਹੜੇ ਆ ਉਹ ਵੀ ਮੈਂ ਗ੍ਰਾਈਂਡ ਕਰ ਲਏ ਸੀ ਚੰਗੀ ਤਰ੍ਹਾਂ, ਤੇ ਇਹਨੂੰ ਮੈਂ ਫਰਿੱਜ ਵਿੱਚ ਠੰਡਾ ਹੋਣ ਵਾਸਤੇ ਰੱਖ ਦੂੰਗੀ। ਇਹਦੇ ਵਿੱਚ ਹੋਰ ਚੀਜ਼ਾਂ ਆਪਾਂ ਜਿਹੜੀਆਂ ਮਿਕਸ ਅਪ ਕਰਾਂਗੇ ਉਹ ਵੀ ਤੁਹਾਨੂੰ ਦੱਸਾਂਗੇ ਅੱਗੇ। ਵੀਡੀਓ ਨੂੰ ਬਸ ਦੇਖਦੇ ਰਹੋ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਔਰ ਸ਼ੇਅਰ ਵੀ ਜ਼ਰੂਰ ਕਰਿਓ। ਤੇ ਔਰ ਜੂਸ ਚੈੱਕ ਕਰੋ ਕਿ ਥੋੜ੍ਹੀ ਜਿਹੀ ਚੁਕੰਦਰ ਪਾਉਣ ਨਾਲ ਹੀ ਕਿੰਨਾ ਅਸਰ ਹੋ ਗਿਆ ਆ ਇਹਦੇ ਵਿੱਚ। ਤੇ ਇਹਦੇ ਵਿੱਚ ਹੋਰ ਆਪਾਂ ਕੋਈ ਵੀ ਨਾ ਖੰਡ ਵਗੈਰਾ ਬਿਲਕੁਲ ਕੁਛ ਨਹੀਂ ਪਾਉਣਾ, ਜਸਟ ਇੱਦਾਂ ਹੀ ਪੀਣਾ। ਬਹੁਤ ਜ਼ਿਆਦਾ ਸਵੀਟ ਔਰ ਮਿੱਠਾ ਬਣੇਗਾ, ਤੇ ਕਿਉਂਕਿ ਬਾਜ਼ਾਰ 'ਚ ਇੱਦਾਂ ਦਾ ਨਹੀਂ ਮਿਲਦਾ।
ਹਾਂਜੀ, ਤੇ ਜਿਹੜਾ ਅਸੀਂ ਪੀਤਾ ਸੀ ਜੂਸ ਸੰਤਰੇ ਔਰ ਚੁਕੰਦਰ ਦਾ, ਉਹਦੇ ਛਿਲਕੇ ਜਿਹੜੇ ਮੈਂ ਉਹ ਵੀ ਗ੍ਰਾਈਂਡ ਕਰ ਲਏ ਸੀ, ਚੁਕੰਦਰ ਉਹਦੇ ਚੁਕੰਦਰ ਅਤੇ ਸੰਤਰੇ ਦੇ ਛਿਲਕੇ, ਕਿਉਂਕਿ ਜਿਹੜਾ ਔਰੇਂਜ ਦਾ ਛਿਲਕਾ ਹੁੰਦਾ ਉਹ ਵੀ ਬਹੁਤ ਵਧੀਆ ਹੁੰਦਾ ਹੈ। ਅਤੇ ਇਹਦੇ ਵਿੱਚ ਇਹਦਾ ਆਪਾਂ ਹੁਣ ਕੀ ਯੂਜ਼ ਕਰਾਂਗੇ, ਕੁਛ ਵੀ ਵੇਸਟ ਨਹੀਂ ਕਰਨੀ ਚੀਜ਼, ਕਿਉਂਕਿ ਜਿਹੜੀਆਂ ਚੀਜ਼ਾਂ ਆਪਾਂ ਖਾ ਸਕਦੇ ਹਾਂ ਉਹ ਅਸੀਂ ਮੂੰਹ 'ਤੇ ਵੀ ਲਾ ਸਕਦੇ ਹਾਂ, ਬਟ ਸੰਤਰੇ ਦਾ ਛਿਲਕਾ ਉੱਦਾਂ ਖਾ ਨਹੀਂ ਸਕਦੇ, ਬਟ ਫਿਰ ਵੀ ਇਹਦੇ ਵਿੱਚ ਬਹੁਤ ਜੂਸ ਹੁੰਦਾ ਹੈ। ਅਤੇ ਉਹਨੂੰ ਆਪਾਂ ਉਹਦੇ ਵਿੱਚ ਹੋਰ ਕਿਹੜੀਆਂ ਕਿਹੜੀਆਂ ਚੀਜ਼ਾਂ ਮਿਕਸ ਕਰਕੇ ਤੁਸੀਂ ਆਪਣੇ ਚਿਹਰੇ 'ਤੇ ਵੀ ਲਾਓ ਅਤੇ ਅਸਰ ਤਾਂ ਹੋਏਗਾ ਹੀ ਥੋੜ੍ਹਾ ਬਹੁਤਾ। ਹਾਂਜੀ, ਇੱਥੇ ਲੈ ਲਿਆ ਜੀ ਆਪਾਂ ਬੇਸਣ, ਅਤੇ ਤੁਸੀਂ ਚਾਹੋ ਤਾਂ ਇੱਕ ਦਿਨ ਹੀ ਸਾਰਾ ਕੁਛ ਮਿਕਸ ਕਰਕੇ ਰੱਖ ਲਓ ਫਰਿੱਜ ਦੇ ਵਿੱਚ, ਅਤੇ ਚਾਰ ਪੰਜ ਦਿਨ ਤੁਸੀਂ ਚਾਰ ਪੰਜ ਦਿਨ ਫਰਿੱਜ ਦੇ ਵਿੱਚ ਪਿਆ ਰਹਿਣ ਦੇ ਅਤੇ ਫਿਰ ਲਾਈ ਜਾਓ, ਠੰਡਾ ਠੰਡਾ ਜ਼ਿਆਦਾ ਵਧੀਆ ਲੱਗਦਾ। ਅਤੇ ਇੱਕ ਸੁਸਤੀ ਹੁਣ ਅੱਜ ਕੱਲ੍ਹ ਜ਼ਿਆਦਾ ਸੁਸਤੀ ਪਿਆ ਕਰਨੀ ਹੈ ਅਤੇ ਸੁਸਤੀ ਨਹੀਂ ਪੈਣੀ ਫਿਰ। ਅਤੇ ਕਾਫੀ ਥਿੱਕ ਹੈ, ਬਟ ਇਹਦੇ ਵਿੱਚ ਆਪਾਂ ਕੋਈ ਵੀ ਪਾਣੀ ਵਗੈਰਾ ਜਿਹੜਾ ਉਹ ਯੂਜ਼ ਨਹੀਂ ਕਰਨਾ, ਇਕੱਲਾ ਆਪਾਂ ਇਹੀ ਪਾਉਣਾ ਹੈ, ਚੁਕੰਦਰ ਦਾ ਜੂਸ ਅਤੇ ਥੋੜ੍ਹਾ ਜਿਹਾ ਵੇਸਣ। ਤੁਸੀਂ ਚਾਹੋ ਤਾਂ ਆਟਾ ਵੀ ਲੈ ਸਕਦੇ ਜੇ, ਪਰ ਵੇਸਣ ਸਾਰੇ ਕੋਲ ਹੁੰਦਾ ਆ, ਵੇਸਣ ਲੈ ਸਕਦੇ ਜੀ ਵਧੀਆ। ਅਤੇ ਫਿਰ ਆਪਾਂ ਲੈਣੀ ਜੀ ਕੌਫੀ ਥੋੜ੍ਹੀ ਜਿਹੀ। ਕੌਫੀ ਨਾਲ ਮਤਲਬ ਕਿ ਵਧੀਆ ਕਲੀਨ ਹੋ ਜਾਂਦਾ ਫੇਸ ਸਾਡਾ। ਥੋੜ੍ਹੀ ਜਿਹੀ ਲਵਾਂਗੀ ਮੈਂ, ਜਿਨ੍ਹਾਂ ਨੂੰ ਪੀਣੀ ਨਹੀਂ ਪਸੰਦ ਉਹ ਮੂੰਹ 'ਤੇ ਲਾ ਸਕਦੇ ਆ, ਬਟ ਪੀਣੀ ਵੀ ਵਧੀਆ ਹੈ। ਅਤੇ ਹਾਂਜੀ, ਦੂਜਾ ਇਹ ਜੈਮ ਵਾਲੀ ਸ਼ੀਸ਼ੀ ਹੈ, ਪਰ ਇਹ ਨਹੀਂ ਕਹਿਣਾ ਕਿ ਇਹਦੇ ਵਿੱਚ ਸ਼ਾਇਦ ਜੈਮ ਹੀ ਹੋਏਗਾ, ਜੈਮ ਨਹੀਂ ਹੈਗਾ, ਇਹਦੇ ਵਿੱਚ ਹੈਗਾ ਜੀ ਸ਼ਹਿਦ। ਅਤੇ ਆਪਾਂ ਥੋੜ੍ਹਾ ਜਿਹਾ ਲਵਾਂਗੇ ਸ਼ਹਿਦ, ਸ਼ਹਿਦ ਮੈਂ, ਅਤੇ ਤੁਸੀਂ ਚਾਹੋ ਤਾਂ ਥੋੜ੍ਹੀ ਜਿਹੀ ਨਾ ਖੰਡ ਵੀ ਪਾ ਸਕਦੇ ਜੇ, ਬਟ ਜਿੰਨਾ ਮਰਜ਼ੀ ਤੁਸੀਂ ਪਿਓਰ ਸ਼ਹਿਦ ਲੈ ਲਓ, ਨਹੀਂ ਮਿਲਦਾ, ਉਹਦੇ ਵਿੱਚ ਖੰਡ ਥੋੜ੍ਹੀ ਬਹੁਤੀ ਹੁੰਦੀ ਹੈ। ਅਤੇ ਬਟ ਫਿਰ ਵੀ ਜੇ ਤੁਹਾਡੇ ਕੋਲ ਹੈਗਾ ਆ ਪਿਓਰ, ਉੱਦਾਂ ਇਹ ਵੀ ਕਹਿੰਦੇ ਤਾਂ ਪਿਓਰ ਹੀ ਸੀ, ਪਰ ਪਿਓਰ ਨਿਕਲਿਆ ਨਹੀਂ, ਇਹਦੇ ਵਿੱਚ ਵੀ ਹੈਗੀ ਆ ਥੋੜ੍ਹੀ ਜਿਹੀ ਖੰਡ। ਅਤੇ ਨਹੀਂ ਤਾਂ ਤੁਸੀਂ ਖੰਡ ਜਿਹੜੀ ਆ ਪੀਸ ਕੇ ਥੋੜ੍ਹੀ ਜਿਹੀ ਉਹ ਲੈ ਸਕਦੇ ਜੇ। ਇਹ ਸਾਰਾ ਕੁਛ ਕਰ ਲੈਣਾ ਜੀ ਮਿਕਸ। ਮੈਂ ਥੋੜ੍ਹਾ ਜਿਹਾ ਮਿਕਸ ਕੀਤਾ ਹੈ ਨਾ, ਇੰਨੀ ਕੁ ਕੁਆਂਟੀ ਕੁਆਂਟਿਟੀ, ਅਤੇ ਤੁਸੀਂ ਚਾਹੋ ਤਾਂ ਜ਼ਿਆਦਾ ਵੀ ਕਰਕੇ ਰੱਖ ਸਕਦੇ ਜੇ ਫਰਿੱਜ 'ਚ, ਆਈਸ ਕਿਊਬ ਬਣਾ ਕੇ ਰੱਖ ਸਕਦੇ ਜੇ, ਜ਼ਿਆਦਾ ਤੁਸੀਂ ਠੰਡਾ ਠੰਡਾ ਜਿਹੜਾ ਫੇਸ ਆਪਣਾ ਬਣਾਉਣਾ ਹੋਏ। ਅਤੇ ਹੁਣ ਆਪਾਂ ਕਰਾਂਗੇ ਇਹਨੂੰ ਆਪਣੇ ਫੇਸ 'ਤੇ ਅਪਲਾਈ।
ਹਾਂਜੀ, ਤੇ ਹੁਣ ਆਪਾਂ ਡਰਾਈ ਹੋਣ ਤੱਕ ਇਹਨੂੰ ਰਹਿਣ ਦਾਂਗੇ। ਤੁਸੀਂ ਚਾਹੋ ਤੇ ਆਪਣੇ ਹੱਥਾਂ ਤੇ ਵੀ ਲਾ ਸਕਦੇ ਜੀ, ਤੇ ਵਧੀਆ ਹੈ। ਤੇ ਹੁਣ ਚੈੱਕ ਕਰੋ ਫੇਸ, ਇੱਕ ਥੋੜ੍ਹਾ ਜਿਹਾ ਫਰੈਸ਼ ਹੋ ਜਾਂਦਾ, ਦੂਸਰਾ ਵੇਸਟੇਜ ਕੁਛ ਨਹੀਂ ਹੈ, ਵਧੀਆ ਲੱਗਣ ਡਿਆ। ਮੈਂ ਵੀ ਐਨਕਾਂ ਲਾ ਕੇ ਦੇਖ ਲਾਂ ਥੋੜ੍ਹਾ ਜਿਹਾ। ਤੇ ਜ਼ਰੂਰ ਟਰਾਈ ਕਰਿਓ ਤੁਸੀਂ ਵੀ। ਹਾਂਜੀ, ਤੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਆਪਣੀ ਸਿਹਤ ਦਾ ਆਪ ਹੀ ਖਿਆਲ ਰੱਖਣਾ ਚਾਹੀਦਾ ਆ, ਕਿਸੇ ਤੋਂ ਕੋਈ ਉਮੀਦ ਨਹੀਂ ਰੱਖਣੀ ਚਾਹੀਦੀ, ਕਿਉਂਕਿ ਜੇ ਅਸੀਂ ਆਪ ਆਪਣੀ ਸਿਹਤ ਦਾ ਖਿਆਲ ਨਹੀਂ ਰੱਖਦੇ ਤੇ ਫਿਰ ਤੁਸੀਂ ਕਿਸੇ ਤੋਂ ਕੋਈ ਉਮੀਦ ਨਹੀਂ ਰੱਖ ਸਕਦੇ। ਜੇ ਸਰੀਰ ਤੰਦਰੁਸਤ ਹੈ ਤੇ ਤਾਂ ਹੀ ਸਭ ਨੂੰ ਵਧੀਆ ਲੱਗਦਾ ਹੈ, ਸਭ ਨੂੰ ਆਪਾਂ ਤਾਂ ਹੀ ਵਧੀਆ ਲੱਗਦੇ ਆ, ਤੁਰੇ ਫਿਰਦੇ ਆ। ਤੇ ਵੀਡੀਓ ਲਾਈਕ ਜ਼ਰੂਰ ਕਰਕੇ ਜਾਇਓ।